ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕਿਸੇ ਜੇਲ੍ਹ ਜਾਵੇ ਉਹ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਅੱਜ ਤੁਸੀਂ ਘਰ ਸਾਡੇ ਆਏ ਅਸੀਂ ਫੁੱਲੇ ਨਾਲ ਸਮਾਏ ਸਾਡੇ ਘਰ ਤਸ਼ਰੀਫ ਲੈ ਆਏ ਨੂੰ ਸਾਡੇ ਸਾਰਿਆਂ ਵੱਲੋਂ ਤਨਜੀ ਆਇਆ ਨੂੰ ਜੀ ਆਇਆਂ ਨੂੰ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਬਹੁਤ ਇਤਿਹਾਸਿਕ ਦਿਨ ਹੈ ਸਪੋਰਟਸ ਲਈ ਖਾਸ ਤੌਰ ਤੇ ਤੋਂ ਮੈਂ ਸਾਰਿਆਂ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਕਰਦਾ ਵੈਲਕਮ ਕਰਦਾ ਮੇਰੇ ਨਾਲ ਮੇਰੇ ਕੈਬਨਟ ਦੇ ਖੁਦ ਸਪੋਰਟਸਮੈਨ ਨੇ ਸਾਥੀ ਸਾਡੇ ਬਰਨਾਲੇ ਤੋਂ ਦੂਜੀ ਵਾਰ ਲੋਕਾਂ ਨੇ ਪਾਰੀ ਬੋਮ ਮਤੇ ਨਜਤਾਏ ਹੋਏ ਨੇ ਸਾਡੇ ਖੇਡ ਮੰਤਰੀ ਮੀਤੇਰ ਜੀ ਨਾਲ ਸਰਬਜੀਤ ਜੀ ਅਨੁਰਾਗ ਜੀ ਚੀਫ ਸੈਕਟਰੀ ਸਾਹਿਬ ਹੋਮ ਸੈਕਟਰੀ ਗੁਕੀਰਤ ਜੀ ਔਰ ਸਾਰਿਆਂ ਨੂੰ ਮੇਰੇ ਵੱਲੋਂ ਪਰਪਰ ਸਤਿ ਸ੍ਰੀ ਅਕਾਲ ਨਮਸਕਾਰ মিডিਆ ਦੇ ਸਾਥੀ ਜਿੰਨੇ ਵੀ ਆਏ ਨੇ ਅੱਜ ਪਹਿਲੀ ਵਾਰ ਇਸ মিডিਆ ਸੈਂਟਰ ਚ ਜਾਈਏ ਕਹ ਲੋ ਕਿ ਅਸੀਂ ਇਹ ਨਵਾਂ ਬਣਾਇਆ ਹੈ ਕਿਉਂਕਿ ਜਦੋਂ ਲੋਕ ਆਉਂਦੇ ਸੀ ਮਿਲਣ ਉਹ ਬਾਹਰ ਆਊਟਡੋਰ 'ਚ ਜ ਤਪ ਚ ਜਾਂ ਮੀਂਹ 'ਚ ਜਾਂ ਪੰਦਾਂ 'ਚ ਠੰਡ 'ਚ ਖੜੇ ਰਹਿੰਦੇ ਸੀ ਸੋ ਅਸੀਂ ਹੁਣ ਹਰ ਰੋਜ਼ ਪਬਲਿਕ ਨੂੰ ਜਦੋਂ ਮਿਲਦੇ ਆ ਲੋਕਾਂ ਮਿਲਣਗੇ ਅਫਸਰ ਬੈਠਣਗੇ ਤਾਂ ਇੱਥੇ ਅੱਧਾ ਦੇ ਘੰਟੇ ਬਾਅਦ ਅਸੀਂ ਸ਼ਿਫਟ ਚੇਂਜ ਕਰਕੇ ਨਵੇਂ ਆਇਆ ਜਰ ਕਰਨਗੇ ਫੁੱਲੀ ਏਸੀ ਹੈ ਨਾਲ ਬਾਥਰੂਮ ਹੈ ਔਰ ਬੜਾ ਵਧੀਆ ਸਾਊਂਡ ਸਿਸਟਮ ਹੈ ਤਾਂ ਕਿ ਲੋਕਾਂ ਦੀ ਜਿਹੜੀ ਸ਼ਿਕਾਇਤ ਸੁਣਨ ਵੇਲੇ ਜਾਂ ਲੋਕਾਂ ਦੀ ਮੰਗਾਂ ਸੁਣਨ ਵੇਲੇ ਸੁਝਾ ਸੁਣਨ ਵੇਲੇ ਕੋਈ ਇਸ ਤਰ੍ਹਾਂ ਇਹ ਦੋਸਤਾਂ ਵਿੱਚ ਨਾਲ ਤੇ ਚੰਗੇ ਤਰੀਕੇ ਨਾਲ ਆਪਸ ਵਿੱਚ ਦੋਨਾਂ ਤਰ੍ਹਾਂ ਦੀ ਗੱਲ ਹੋਵੇ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਅਸੀਂ ਉਹ ਦਿਨ ਚੁਣਿਆ ਜਦੋਂ ਸਾਡੇ ਦੇਸ਼ ਦਾ ਝੰਡਾ ਉੱਚਾ ਕਰਨ ਵਾਲੇ ਅੱਜ ਸਾਡੇ ਦਰਮਿਆਨ ਇਸ ਐਡੀਟੋਰੀਅਮ ਦੇ ਵਿੱਚ ਚੜ੍ਹਨ ਪਾ ਰਹੇ ਨੇ। ਖੁਸ਼ੀ ਇਸ ਗੱਲ ਦੀ ਕਿ ਜਿਆਦਾ ਕਿ ਭਾਰਤ ਦੀ ਹਾਕੀ ਤੇ ਭਾਰਤ ਦੀ ਕ੍ਰਿਕਟ ਟੀਮ ਦੇ ਮੌਜੂਦਾ ਕੈਪਟਨ ਸਾਡੇ ਨਾਲ ਬੈਠੇ ਨੇ ਹਰਗੁਣ हरमनप्रीत कौर महिला टीम दी कैप्टन ते हरमन हरमनप्रीत जेड़ा मुंडा ਸਾਡਾ ਡਰੈਕ ਫਲਿੱਕ ਕਰਤੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੀ ਜਿਸ ਤਰ੍ਹਾਂ ਮੀਥੇਰ ਜੀ ਨੇ ਕਿਹਾ ਕਿ ਇਹ 골ਡਨ ਪੀਰੀਅਡ ਚੱਲ ਰਿਹਾ ਸਾਡੇ ਹਾਕੀ ਲਈ ਸਾਡੇ ਗੋਲੇ ਸੁੱਟਣ ਵਾਲਿਆਂ ਲਈ ਸਾਡੇ ਤੀਰਅੰਦਾਜ਼ਾਂ ਲਈ ਸਾਡੇ ਰੋਇੰਗ ਵਾਲਿਆਂ ਲਈ ਐਥਲੈਟਿਕਸ ਲਈ ਕ੍ਰਿਕਟ ਲਈ ਸਾਰਾ ਬਹੁਤ ਅੱਛਾ ਇੱਕ ਕੰਬੀਨੇਸ਼ਨ ਬਣ ਗਿਆ ਕਦੇ ਕਦੇ ਬਣ ਜਾਂਦੀ ਹੁੰਦੀ ਹੈ ਕੁਦਰਤੀ ਟੀਮ ਕਿਸੇ ਦਾ ਨਹੀਂ ਕਿ ਆਪਸ ਦੇ ਵਿੱਚ ਸਿੰਕੋਨਾਈਜੇਸ਼ਨ ਇੰਨੀ ਚੰਗੀ ਹੋਵੇ ਸੋ ਅੱਜ ਕੱਲ ਉਹ ਚੱਲ ਰਿਹਾ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਸਾਡੇ ਜਿਹੜੇ ਸਕੋਰ ਨੇ ਉਹ ਵੀ 7 7 8 8 9 9 10 10 ਗੋਲ ਵੀ ਅਸੀਂ ਕਰ ਰਹੇ ਹਾਂ ਔਰ ਤਕੜੀਆਂ ਟੀਮਾਂ ਦੇ ਖਿਲਾਫ ਕਰ ਰਹੇ ਹਾਂ ਕੋਈ ਐਦਾਂ ਨਹੀਂ ਕਿ ਕੋਈ ਵਸੇ ਕੋਈ ਕੁਆਲੀਫਾਇਰ ਦੌਰ ਦੇ ਵਿੱਚ ਕੋਈ ਛੋਟੇ ਟੀਮਾਂ ਦੇ ਖਿਲਾਫ ਕਰ ਰਹੇ ਹਾਂ ਸੋ ਇਹ ਤੋਂ ਇਹ ਸੇ ਦੰਦਾ ਕਿ ਸਾਡੀ ਟੀਮ ਦੀ ਜਿਹੜੀ ਜਿਹੜੀ ਆਪਸ ਦੇ ਵਿੱਚ ਤਾਲਮੇਲ ਹੈ ਆਈ ਕੰਟੈਕਟ ਹੈ ਜਿਹੜਾ ਕੋਚ ਕੋਚਸ ਨੇ ਜੋ ਸੋਚਿਆ ਹੁੰਦਾ ਹੈ ਜੋ ਬੈ ਕੇ ਕੈਪਟਨ ਸੋਚਦਾ ਉਹ ਬਿਲਕੁਲ ਬਹੁਤ ਵਧੀਆ ਚੱਲ ਰਿਹਾ ਹੈ ਔਰ ক্রিকেট ਦੇ ਵਿੱਚ ਜਿਸ ਤਰ੍ਹਾਂ ਕਿ ਹੈ ਕੁੜੀਆਂਾਂ ਦੀ ক্রিকেট ਦਾ ਰਵਾਜ ਹੀ ਹੈ ਨਹੀਂ ਸੀਗਾ ਮੈਂ ਮੈਟਰੋ ਸਿਟੀ ਚ ਹੈਗਾ ਸੀਗਾ ਪਰ ਸਾਡੇ ਆਪਣੇ ਪੰਜਾਬ ਚ ਖਾਸ ਤੌਰ ਤੇ ਮੋਗੇ ਵਾਲੇ ਪਾਸੇ ਸੰਗਰੂਰ ਵਾਲੇ ਪਾਸੇ ਤਾਂ ਬਿਲਕੁਲ ਹੀ ਨਹੀਂ ਸੀ ਜਿਸ ਵੇਲੇ ਸੈਂਚਰੀ ਲਾਈ ਸੀ ਹਰਵੰਦ ਹਰਵੰਦੀਪ ਨੇ ਤਾਂ ਮੈਂ ਕਰ ਵੀ ਜਾ ਕੇ ਐਸੀ ਬਧਾਈ ਦਿੱਤੀ ਕੇਸੀ ਪਰਵਾਰ ਨੂੰ ਤੇ ਆਸਟ੍ਰੇਲੀਆ ਦੇ ਵਿੱਚ ਉਸ ਵੇਲੇ ਚੱਲ ਰਿਹਾ ਸੀ ਜਿਹੜਾ ਬਰਡ ਕੱਪ ਚਲੋ ਹਾਰ ਲੱਗ ਕੇ ਅਸੀਂ ਹਾਰ ਕੇ ਫਾਈਨਲ ਪਰ ਮੈਲਬਨ ਕ੍ਰਿਕਟ ਗਰਾਉਂਡ ਉਸ ਵੇਰੇ ਪਹਿਲੀ ਵਾਰ ਜਿਹੜਾ ਕੁੜੀਆਂ ਦੀ ਟੀਮ ਦੇ ਵਿੱਚ ਮੈਲਬਨ ਕ੍ਰਿਕਟ ਗਰਾਉਂਡ ਜਿਹੜਾ ਉਹ ਚ ਇੱਕ ਵੀ ਸੀਟ ਖਾਲੀ ਨਹੀਂ ਸੀ ਉਸ ਵੇਰੇ ਤੋਂ ਬਾਅਦ ਪਤਾ ਲੱਗਿਆ ਕਿ ਕੁੜੀਆਂ ਦੀ ਕ੍ਰਿਕਟ ਟੀਮ ਨੂੰ ਵੀ ਫਾਈਨਾਂਸਰਸ ਜਿਹੜੇ ਨੇ ਉਹ ਮਿਲ ਸਕਦੇ ਨੇ ਸਪਾਂਸਰਸ ਮਿਲ ਸਕਦੇ ਨੇ ਤੇ ਅੱਜ ਵਿਮਨ ਆਈਪੀਐਲ ਸ਼ੁਰੂ ਹੋਣ ਲੱਗੇ ਗੁਜਰਾਤ ਵੱਲ ਤੁਸੀਂ ਕਹਿ ਰਹੇ ਹੋ ਮੁੰਬਈ ਵੱਲ ਮੁੰਬਈ ਇੰਡੀਅਨਸ ਵੱਲੋਂ ਖੇਡਣਗੇ আর ساری ਤਿੰਨ ਚਾਰ ਕੁੜੀਆਂ ਹੋਰ ਨੇ ਜਿਹੜੀਆਂ ਉਹਨਾਂ ਦੀ ਕ੍ਰੂਡਾਂ ਦੇ ਪੈਦੇ ਵਿੱਚ ਉਹਨਾਂ ਦੀ ਖੇਡ ਦੀ ਜਿਹੜੀ ਵੈਲਿਊ ਹੈ ਉਹ ਪਈ ਹੈ ਬੜੀ ਅੱਛੀ ਗੱਲ ਨੇ ਤਾਂ ਪਹਿਲਾਂ ਇਹ ਹਾਲਾਤ ਸੀਗੇ ਕਿ ਮੈਂ ਇੱਕ ਸੀਰੀਜ਼ ਦੇ ਵਿੱਚ ਵੀ ਕੀਤਾ ਸੀ ਵਿਹਲਾ ਤੇ ਨੇ ਚਲੋ ক্রিকেট ਤਾਂ ਜਿਹੜੀ ਬੁਆਏਸ ক্রিকেট ਬਹੁਤ ਜ਼ਿਆਦਾ ਫੇਮਸ ਉਹਨਾਂ ਨੂੰ ਤਾਂ ਲੋਪ ਲੋਪ ਰੋਗ ਲੋਗ ਜਿਹੜੇ ਨੇ ਰੱਬ ਵਾਂਗੂ ਪੂਜਦੇ ਉਹਨਾਂ ਨੂੰ ਉਹਨਾਂ ਦੇ ਪੋਸਟਰ ਬਣਦੇ ਨੇ ਉਹਨਾਂ ਨੂੰ ਮਤਲਬ ਹੱਥ ਲਾਉਣ ਨੂੰ ਤਰਸਦੇ ਹਾਕੀ ਟੀਮ ਦਾ ਹਾਲ ਹੁੰਦਾ ਸੀ ਕਿ ਪਤਾ ਨਹੀਂ ਕਦੋਂ ਆਉਣਾ ਹੈ ਕਿੱਥੇ ਜਾਣਾ ਹੈ ਪੱਲਿਓ ਪੈਸੇ ਵੀ ਲੱਗਦੇ ਸੀ ਤਾਂ ਇਹ ਹਾਲਾਤ ਸੀਗੇ ਕਿ ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੁਮ ਕੁੜੀ ਆ ਗਈ ਤੇ ਮੁੰਡਿਆਂ ਨੂੰ ਪੁੱਛਦੇ ਕਿ ਕੁੰਡਾ ਕੀ ਕਰਦਾ ਉਹ ਕਹਿੰਦਾ ਭਾਰਤੀ ਹਾਕੀ ਟੀਮ ਚ ਖੇਡਦਾ ਹੈ ਕਹਿੰਦੇ ਚਲੋ ਉਹ ਤਾਂ ਖੇਡਦਾ ਕੰਮ ਕੀ ਕਰਦਾ ਉਹ ਕਹਿੰਦਾ ਖੇਡਦਾ ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ ਤਾਂ ਇਹ ਕੋਈ ਖੇਡ ਐ ਵੀ ਚਲੋ ਖੇਡਦਾ ਠੀਕ ਹੈ ਨਾ ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ ਇੱਕ profession ਬਣ ਗਈ ਇਹਨਾਂ ਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ 1 ਕਰੋੜ ਦਾ ਚੈੱਕ ਲੈਣ ਉਹਨਾਂ ਨੇ ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ ਮੇਰੇ ਮੋਢੇ 'ਤੇ ਧਰ ਕੇ ਕਹਿੰਦੇ ਚਲੋ ਇਹਦਾ ਮੁੰਡੇ ਆਪਦੀ ਅਚੀਵਮੈਂਟ ਕਰਦੇ ਨੇ ਬੜੀ ਵਧੀਆ ਤੁਸੀਂ ਗੱਲ ਕਰਤੀ ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ ਮੈਂ ਕੀ ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋ ਗਈ ਪੰਜਾਬ ਸਰਕਾਰ ਕਰਕੇ ਬੇਟਾ ਮੈਂ ਕੀ ਇਹ ਕੀ ਜੀ ਅੰਕਲ ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ ਹੁਣ ਬਿਜਲੀ ਦਿਨ ਹੀ ਆ ਜਾਂਦੀ ਹੈ ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ ਉਹਦਾ ਪਿਤਾ ਜੀ ਖੇਤੀ ਕਰਕੇ ਹੈ ਔਰ ਕਹਿ ਰਹੇ ਆ ਕਿ ਸਾਨੂੰ ਆਹਾ ਹਾ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਦਿਆਂ ਦੀ ਲੋੜ ਨਹੀਂ ਪੈਂਦੀ ਹੁਣ ਦਿਨੇ ਜਿਹੜੀ ਬਿਜਲੀ ਮਿਲ ਜਾਂਦੀ ਸੋ ਇੱਥੇ ਸਿੱਧਾ ਹੁੰਦਾ ਅਸੀਂ ਖਿਡਾਰੀ ਵੀ ਹਾਂ ਅਸੀਂ ਆਂਦਾ ਤੇ ਵੀ ਹਾਂ ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ পেট ਭਰਨ ਚ ਵੀ ਅਸੀਂ ਦੇਸ਼ ਦਾ পেট ਭਰਨ ਚ ਅਸੀਂ ਯੋਗਦਾਨ ਪਾ ਰਹੇ ਹਾਂ ਫੂਟਬਾਲ ਆਫ ਇੰਡੀਆ ਕਹਿੰਦੇ ਐ 182 ਲੱਖ ਮੀਟਰਿਕ ਟਨ ਚੋਨਾ ਪੈਦਾ ਕਰਦੇ ਆ ਜੀ ਔਰ 99% ਚੋਨਾ ਅਸੀਂ ਵੇਚਦੇ ਆ ਕਿਉਂਕਿ ਆਪਣੀ ਖਰਾਕ ਦਾ ਹਿੱਸਾ ਨਹੀਂ ਹੈਗਾ ਚੋਰ ਸੋ ਜੋ ਮਰਜੀ ਅਸੀਂ ਕਰਾਉਣਾ ਹੋਵੇ ਦੇਖੋ ਇੰਦਰ ਦੇਵਤਾ ਵੀ ਦੇਖੋ ਇੰਦਰ ਦੇਵਤਾ ਖੁਦ ਤਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਤ ਨਾਲ ਕੰਮ ਹੋ ਰਹੇ ਨੇ ਇੱਕ ਵਾਰੀ ਆਪਾਂ ਵੀ ਮਾਰ ਦਿੰਨੇ ਤਾੜੀ ਤੁਹਾਡੀ ਜੋ ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ ਭਾਵੇਂ ਯਾਦੀ ਦੀ ਲੜਾਈ ਹੋਵੇ ਭਾਵੇਂ ਕਾਰਗਿਲ ਤੇ ਝੰਡਾ ਲਹਿਰਾਉਣਾ ਹੋਵੇ ਭਾਵੇਂ ਟੋਕੀਓ 올림픽 ਹੋਵੇ ਪਾਵੇਂ ایشियन ਖੇਡਾਂ ਹੋਣ ਕਮਲ ਦੇ ਖੇਡਾਂ ਹੋਣ ਵਰਲਡ ਕੱਪ ਹੋਵੇ ਤਾਂ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ ਉੱਥੇ ਇੱਕ ਅੱਧਾ ਪੰਜਾਬੀ ਜ਼ਰੂਰ ਖੜਾ ਹੁੰਦਾ ਜਾਂ ਫਿਰ ਝੰਡਾ ਵਰਦਾਰੀ ਸਾਡਾ ਪੰਜਾਬੀ ਹੁੰਦਾ ਹੈ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਹੈ ਤਾਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜਲੂਮਾਂ ਦੇ ਹੱਕਾਂ ਨੂੰ ਉਹਨਾਂ ਦੀ ਰਖਵਾਲੀ ਕਰਨ ਵਾਸਤੇ ਤੇ ਪਾਗਸ ਸਿੰਘ ਗੋਰੀ ਅੱਜ ਵੀ 23 ਸਾਲ ਦੇ ਨੇ ਫਿਰ ਕਰਤਾਰ ਸਿੰਘ ਸਰਾਬੇ ਹੋਰੀ ਅੱਜ ਵੀ 19 ਸਾਲ ਦੇ ਹੀ ਨੇ ਤੇ ਸਾਡੇ ਗਦਰੀਵਾਦੇ ਉਹਨਾਂ ਦਾ ਉਹਨਾਂ ਦਾ ਜੋਸ਼ ਤੇ ਹੋਸ਼ ਇਕੱਠੇ ਚੱਲਦੇ ਰਹੇ ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਹੈ ਉਹ ਇੰਨੀ ਜ਼ਿਆਦਾ ਸ਼ਾਈਂਡ ਕਰਦੀ ਹੈ ਦੁਨੀਆ 'ਚ ਹਾਂ ਇਹ ਗੱਲ ਵੀ ਮੰਨਦੇ ਆ ਪਿਛਲੇ ਕਈ ਸਾਲਾਂ ਤੋਂ ਥੋੜਾ ਜਿਹਾ ਤੁੰਦਲਾ ਹੋ ਗਿਆ ਸੀ ਚਮਕ ਤੁੰਦਲੀ ਹੋ ਗਈ ਸੀ ਮੂਰੇ ਲੱਗੇ ਹੋਏ ਸੀ ਜਿਹੜੇ ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ ਨਾ ਕਿਸਾਨਾਂ ਵੱਲ ਧਿਆਨ ਦਿੱਤਾ ਨਾ ਮਲਾਜ਼ਮਾਂ ਵੱਲ ਧਿਆਨ ਦਿੱਤਾ ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ ਮੈਂ ਤਾਂ ਮੈਨੂੰ ਕਈ ਵਾਰ ਪੱਤਰਕਾਰ ਕਹਿੰਦੇ ਨੇ ਤੁਸੀਂ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਜੀ ਮੈਂ ਜਿਵੇਂ ਪਰਿਵਾਰ ਦੇ ਨਾਲ ਹੀ ਰਹਿਣਾ ਕਹਿੰਦੇ ਨੇ ਨਹੀਂ ਜੀ ਤਿੰਨ ਤਿੰਨ ਚਾਰ ਚਾਰ ਦਾ ਪ੍ਰੋਗਰਾਮ ਹੁੰਦੇ ਆ ਪਰ ਸੋ ਤੁਸੀਂ ਦਿੱਲੀ ਫਿਰਦੇ ਸੀ ਕੱਲ ਤੁਸੀਂ ਪਠਾਨਕੋਟ ਫਿਰਦੇ ਸੀ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਮੈਂ ਪਰਿਵਾਰ ਤੇ ਹੀ ਰਹਿਣਾ ਕਹਿੰਦੇ ਨਹੀਂ ਇਹ ਅਸੀਂ ਤਾਂ ਕਵਰ ਕਰ ਦਿਆ ਤੁਹਾਨੂੰ মিডিਆ ਰਹੀਂ ਤੁਹਾਡੇ ਕੋਲ ਸ਼ਡਿਊਲ ਆ ਜਾਣਾ ਸਾਰਾ ਕਿ ਮੁੱਖ ਮੰਤਰੀ ਕਿੱਥੇ ਜਾਊਗਾ ਮੈਂ ਕੀ ਕੀ ਹੈ ਕਹਿੰਦੇ ਕੱਲ ਨੂੰ ਤੁਸੀਂ ਉੱਥੇ ਜਾ ਰਹੇ ਹੋ ਪਾਸੋਂ ਤੁਸੀਂ ਉੱਥੇ ਜਾ ਰਹੇ ਹੋ ਪਰਵਾਰ ਨੂੰ ਟਾਈਮ ਕਹਿੰਦੇ ਮੈਂ ਕਹਿੰਦਾ ਜੀ ਤੁਸੀਂ ਥੋੜਾ ਜਿਹਾ ਥੋੜਾ ਜਿਹਾ ਹਾਂ ਮਤਲਬ ਗੌਰ ਨਾਲ ਸੋਚੋ ਇਹਨੂੰ ਪੰਜਾਬ ਨੂੰ ਮੈਂ ਆਪਣਾ ਪਰਿਵਾਰ ਮੰਨਦਾ ਮੈਂ ਰੋਜ਼ ਪਰਿਵਾਰ ਜੀ ਹਾਂ ਆ ਵੀ ਮੇਰਾ ਪਰਿਵਾਰ ਦਾ ਹਿੱਸਾ ਹੈ ਮੈਂ ਅਜੇ ਫੇਰ ਪਰਿਵਾਰ ਚਾ ਮੈਂ ਕੱਲ ਐਨ ਆਰ ਆਈ ਪਰਿਵਾਰਾਂ ਨਾਲ ਸੀਗਾ ਉਹ ਵੀ ਆਪਣੀ ਨੇ ਉਹ ਇੱਥੋਂ ਵਤਨ ਤੋਂ ਸਿਸਟਮ ਤੋਂ ਦੁੱਖੀ ਹੋ ਕੇ ਉੱਥੇ ਚਲੇ ਗਏ ਕਾਮਯਾਬ ਹੋ ਗਏ ਪਰ ਦਿਲ ਥੋੜੀ ਲੱਗਦਾ ਉੱਥੇ ਕੁੜੀ ਜਿੰਨੇ ਮਰਜੀ ਵੱਡੇ ਘਰ ਚ ਵਹੀ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਸਾਰੀ ਉਮਰ ਕਿ ਮੇਰੇ ਪੇਕਿਆਂ ਵੱਲੋਂ ਠੰਡੀ ਹਵਾਵਾਂ ਦੇ ਬੁੱਲਿਆ ਆਉਣ ਤੁਸੀਂ ਜਿੱਥੇ ਮਰਜੀ ਖੇਡਣ ਜਾਓ ਜਦੋਂ ਸਵੇਰੇ ਉੱਠਦੇ ਹੋਵੋਗੇ ਆਪਣੇ ਲੈਪਟਾਪ ਤੇ ਜਾਂ ਆਈਪੈਡ ਤੇ ਜਾਂ ਮੋਬਾਈਲ ਤੇ ਚੈੱਕ ਕਰਦੇ ਹੋਵੋਗੇ ਪੰਜਾਬ ਦੀਆਂ ਖਬਰਾਂ ਕਿ ਸਾਰਾ ਸੁੱਖ ਸੰਗ ਸੋ ਤੁਹਾਨੂੰ ਸੰਭਾਲਣਾ ਤੁਹਾਨੂੰ ਇਨਾਮ ਦੇਣਾ ਤੁਹਾਨੂੰ ਸਨਮਾਨਿਤ ਕਰਨਾ ਤੁਹਾਡੀ ਇੱਜ਼ਤ ਵਧਾਉਣਾ ਸਾਡਾ ਫਰਜ਼ ਹੈ ਇਹਦੇ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ ਅਵਾਰਡ ਵਾਲੇ ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਵੀ ਗਰਮਾਹ ਵਧੇ ਜੇ ਸ਼ਹੀਦ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਜਾਂ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ ਜੇ ਉਹਨਾਂ ਨੂੰ ਤੁਸੀਂ ਭਾ ਉਦਮ ਸਿੰਘ ਸ਼ੀਰ ਉਦਮ ਸਿੰਘ ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ ਇਹ ਇਹਨਾਂ ਭਾਰਤ ਰਤਨ ਦੀ ਇੱਜ਼ਤ ਬਦੂਗੀ ਕਿਹਾ ਯਾਰ ਬਾਕੀ ਇਹ ਰਤਨ ਸੀ ਭਾਰਤ ਦੇ ਜੇ ਨਹੀਂ ਵੀ ਦੇਣਗੇ ਸਾਡੀ ਇੱਜ਼ਤ ਘਟਲ ਨਹੀਂ ਲੱਗੀ ਸਾਡੇ ਦਿਲ ਚ ਪਗ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ ਪਰ ਇਹ ਵੀ ਭਾਤ ਰਤਨ ਦੀ ਗਰਮਾਹਟ ਸਕਦੀ ਹੈ ਸੋ ਅਸੀਂ ਅੱਜ ਤੁਹਾਨੂੰ ਡੀਐਸਪੀ ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ ਤੁਹਾਨੂੰ ਤਾਂ ਮਾਣ ਮਹਿਸੂਸ ਹੋਊਗਾ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆ ਕੁਝ ਦਿੱਤਾ ਹੈ ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ ਅਸੀਂ ਉਹਨਾਂ ਦੀ ਚਮਕ ਕਿਸੇ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ ਰੀਸੈਂਟਲੀ ਸਪੋਰਟਸ ਪਾਲਿਸੀ ਬਣੀ ਹੈ 15-15 ਲੱਖ ਰੁਪਏ 올림픽 ਦੀ ਤਿਆਰੀ ਤੋਂ ਪਹਿਲਾਂ ਦੇ ਬਾਅਦ ਤਾਂ ਕੋਈ ਵੀ ਦੇ ਦਿੰਦਾ ਜਦੋਂ ਤੁਸੀਂ ਕੁਝ ਕਰਿਆ ਹੈ ਬਾਅਦ ਸਾਨੂੰ ਰੋਜ਼ ਆਉਂਦਾ ਫਲਾਨੇ ਟੂਰਨਾਮੈਂਟ ਤੇ ਆਜੋ ਜੀ ਸਨਮਾਨਿਤ ਕਰਨਾ ਪਹਿਲਾਂ ਤਿਆਰੀ ਕਰਨ ਵਾਸਤੇ ਦੇਈ ਹੈ ਨਾ ਉਹ ਗੱਦੇ ਤਾਂ ਹੋਣ ਨਾ ਜਿੱਥੇ ਕੁਸ਼ਤੀ ਹੁੰਦੀ ਹੈ ਮਿੱਟੀ 'ਚ ਪ੍ਰੈਕਟਿਸ ਕਰੀ ਜਾਂਦੇ ਆ ਜਾਂ ਕਿ ਓਥੇ ਗੱਦੇ ਹੁੰਦੇ ਨੇ ਗ੍ਰਿਪ ਵੀ ਨਹੀਂ ਬਣਦੀ ਉਹ ਐਸਟੋਟਰਫ ਤਾਂ ਹੋਵੇ ਨਾ ਜਿਹੜੀ ਤੇ ਖੇਡਿਆ ਜਾ ਰਿਹਾ ਹੈ ਅੱਜਕੱਲ ਇੱਥੇ ਆਪਾਂ ਗ੍ਰੀਨ ਕਲਰ ਦੀ ਐਸਟੋਟਰਫ ਤੇ ਖੇਡੀ ਜਾਂਦੇ ਆ ਓਥੇ ਬਲੂ ਹੁੰਦੀ ਉਹ ਜ਼ਿਆਦਾ ਫਾਸਟ ਹੈ ਸਪ੍ਰੈਕਟਿਸ ਹੀ ਨਹੀਂ ਹੁੰਦੀ ਪਤਾ ਨਹੀਂ ਲੱਗਦਾ ਕੀ ਹੋ ਗਿਆ ਇੱਥੇ ਉਹ ਹੋ ਸਾਡੇ ਕੋਲੇ ਜੈਬਲਨ ਹੋਵੇ ਜਿਹੜੀ ਸੁੱਟੀ ਜਾਂਦੀ ਹੈ ਉਹ ਗੋਲੇ ਹੋਣ ਉਸ ਕਿਸਮ ਦਾ ਮਾਹੌਲ ਇਨਫਰਾਸਟ੍ਰਕਚਰ ਸਾਡੇ ਕੋਲੇ ਹੋਵੇ ਸੋ ਤਾਂ ਕਰਕੇ ਅਸੀਂ ਪਹਿਲੇ ਹੀ ਪੈਸੇ ਦੇਣ ਲੱਗੇ ਕਿ ਬਾਅਦ ਦਾ ਦੇਣੀ ਦੇਣੇ ਪਹਿਲਾਂ ਤਿਆਰੀ ਕਰਨ ਵਾਸਤੇ ਤੇ ਸੋ ਅੱਜ 11 ਫਿਰ 11 اور অল অলমোਸਟ ਸਾਰੇ ਪਲੇਇੰਗ 11 ਜੀ ਆਉ ਤੁਸੀਂ ਆਪਣੇ ਆਪਣੇ ਫੀਲਡ ਦੇ ਵਿੱਚ ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਤ ਕਰ ਰਿਹਾ ਮੈਨੂੰ ਬੜੀ ਬੜੀ ਖੁਸ਼ੀ ਹੈ ਮੈਂ ਖੁਦ ਸਪੋਰਟਸ ਲਵਰ ਹਾਂ ਤੇ ਜਿਹਦੇ ਵਿੱਚੋਂ 7 ਡੀਐਸਪੀ ਤੇ 4 ਪੀਸੀਐਸ ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ पीसीएस ਤੇ ਬਚਾਇਓ ਜਿੱਤ ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ ਤਾਂ ਮੈਂ ਚਾਹੁੰਨਾ ਕਿ ਤੁਹਾਨੂੰ ਜਿਸ ਵੇਲੇ ਤੁਸੀਂ ਜਿੱਤ ਕੇ ਆਇਓ ਹੋ ਸਕਦਾ ਉਸ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ ਦੁਬਾਰਾ ਕਰ ਲਓ ਅੱਜ ਕੱਲ ਤਾਂ ਕੋਈ ਪੜਨ ਦਾ ਕੋਈ ਉਮਰ ਏਜ 바ਰ ਨਹੀਂ ਹੈ ਕੁਝ ਤਾਂ ਕਰ ਤਾਂ ਕਰਕੇ ਜੌਬ ਉਹ ਮਿਲੇ ਜਿੱਥੇ ਤੁਸੀਂ ਸਨਮਾਨਤ ਮਹਿਸੂਸ ਕਰੋ ਮੈਂਟਲੀ ਟੋਰਚ ਨਾਮ ਕਹੋ ਕਿ ਯਾਰ ਐਡ ਵੱਡੇ ਅਸੀਂ ਪਲੇਅਰ ਰਹੇ ਆ ਸਾਨੂੰ ਇੱਥੇ ਲਾਇਆ ਹੋਇਆ ਯਾਰ ਕੋਈ ਵੀ ਕੰਟੀ ਮਾਰ ਕੇ ਕਹਿੰਦਾ ਉਹ ਇੱਧਰ ਜਾ ਉਹ ਉੱਧਰ ਜਾ ਉਹ ਨਹੀਂ ਚਾਹੀਦਾ ਪਲੇਅਰ ਨੂੰ ਬੰਦਾ ਮਾਨ ਸਨਮਾਨ ਮਿਲੇਗਾ ਔਰ 100% ਨੌਕਰੀ ਦੀ ਗਰੰਟੀ ਮੈਂ ਦੇਣਾ ਤੁਹਾਨੂੰ ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ ਚਾਹੇ ਕਾਮਨਵੈਲਥ ਚਾਹੇ ਏਸ਼ੀਅਨ ਚਾਹੇ 올림픽 ਨੌਕਰੀ ਮਿਲਣੀ ਹੀ ਮਿਲਣੀ ਹੈ ਨੌਕਰੀ ਕਿੱਥੇ ਮਿਲਣੀ ਹੈ ਇਹ ਵੀ ਤੁਸੀਂ ਡਿਸਾਈਡ ਕਰਨਾ ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ ਤਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਰਮਾਨਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤੱਕ ਉਧਰ ਭੇਜ ਦਈਏ ਨਾ ਕੇ ਲਾਉਣ ਕਿ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ-ਜਿੱਥੇ ਵੀ ਹੋ ਸਕਦਾ ਹੈ ਹਾਕੀ ਵਾਸਤੇ ਨਵੇਂ ਪੀੜੀ ਨੂੰ ਕੋਚਿੰਗ ਕਰੋ ਨਵੀਂ ਟੀਮ ਤਿਆਰ ਕਰਕੇ ਦਿਓ ਇੱਕ-ਇੱਕ ਜਣਾ ਜੇ ਦੋ-ਦੋ ਤਿੰਨ-ਤਿੰਨ ਪਲੇਅਰ ਵੀ ਦੇ ਦੇਗਾ ਉਹ ਚੋ ਜੇ ਕਿਤੇ 7-8 ਹੋਰ ਨਿਕਲ ਆਏ ਨੈਸ਼ਨਲ ਵਾਸਤੇ ਬੈਂਚ ਸੈਂਟ ਬਣ ਗਈ ਤਾਂ ਇਹ ਆਪਣੀ ਪ੍ਰਾਪਤੀ ਹੋਊਗੀ ਤੁਹਾਨੂੰ ਛੁੱਟੀਆਂ ਲੈਣੀਆਂ ਹੋਣਗੀਆਂ ਜਾਂ ਕਿਤੇ ਅਸੀਂ ਦੇਵਾਂਗੇ ਅਸੀਂ ਤੁਹਾਨੂੰ ਕੋਈ ਉੱਥੇ ਮਤਲਬ ਨਾਕੇ ਲਾਉਣ ਵਾਸਤੇ ਜਾਂ ਕਿਸੇ ਦੇ ਮਗਰ ਗੱਡੀਆਂ ਭਜਾਉਣ ਵਾਸਤੇ ਨਹੀਂ ਡਿਊਟੀ ਲਈ ਅਸੀਂ ਡਿਊਟੀ ਤੁਹਾਡੀ ਸਪੋਰਟਸ ਨਾਲ ਸੰਬੰਧਿਤ ਹੀ ਲਾਵਾਂਗੇ ਮੇਰੇ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਹਮਾਂਤ ਕਰਨੇ ਤਾਂ ਘਟੂ ਘਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਕੋਈ ਨਾ ਕੋਈ ਤੇਜਿੰਦਰ ਆਪਣੇ ਫੀਲਡ ਦਾ ਦੇ ਦੇ ਸਾਨੂੰ 5-7 ਬੱਚੇ ਨੈਸ਼ਨਲ ਵਾਸਤੇ ਇਹੋ ਚ ਕੀ ਚਾਹੀਦਾ ਹੈ ਅਕੈਡਮੀ ਬਣਾਉਣੀ ਹੈ ਅਕੈਡਮੀ ਬਣਾ ਦਾਂਗੇ ਕਿੱਥੇ ਕੋਈ ਕੋਚ ਕੋਚਿੰਗ ਕਰਨੀ ਚਾਹੁੰਦਾ ਹੈ ਸਿਕਸ ਸਾਈਡ ਲਾਉਣਾ ਸਿਕਸ ਸਾਈਡ ਕਰ ਦਾਂਗੇ ਹੁਣੇ ਸੰਗਰੂਰ ਲਾ ਕੇ ਆਏ ਹਾਂ ਅਸੀਂ ਸਿਕਸ ਸਾਈਡ ਵੇਟ ਲਿਫਟਿੰਗ ਦਾ ਇੰਟਰਨੈਸ਼ਨਲ 올림픽 ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ ਜੋ ਗੱਦੇ ਜੋ weight ਉੱਥੇ ਵਰਤੇ ਜਾਂਦੇ ਨੇ ਉਹੀ ਸੇਮ ਗ੍ਰਿਪ ਇੱਥੇ ਅਸੀਂ ਕੀਤੀ ਸੋ ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ ਅਗਲੇ ਬਜਟ ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ ਕਿਉਂਕਿ ਇਹ ਚ ਕੱਲਾ ਸਪੋਰਟਸ ਨਹੀਂ ਹੈਗਾ ਇਹ ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ ਕਿਉਂਕਿ ਤੁਸੀਂ ਖੇਡਣ ਲੱਗੋਗੇ ਤੁਹਾਨੂੰ ਦੇਖ ਕੇ ਹੋਰ ਮੌ ਲੱਖਾਂ ਮੁੰਡੇ ਖੇਡਣਗੇ ਡਰੱਗ ਤੋਂ ਬਚਣਗੇ ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਨੇ ਆ ਉਹ ਸਪੋਰਟਸ 'ਲਾ ਦਨੇ ਆ ਤਾਂ ਕਿ ਉਹ ਇਧਰ ਜਾਣ ਹੀ ਨਾ ਬੱਚੇ ਸੁਸਕਰ ਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ ਇੱਕ ਪੰਜਾਬੀ ਦੀ ਘਾਫਤ ਹੈ ਵੇਲਾਮਨ ਸ਼ੈਤਾਨੀ ਦਾ ਕਰ ਜਦੋਂ ਤੁਸੀਂ ਵੇਲੇ ਹੋ ਕੋਈ ਕੋਈ ਕੰਮ ਕਰ ਹੈ ਨਹੀਂ ਡਿਗਰੀਆਂ ਹੈਗੀਆਂ ਨੇ ਕੰਮ ਮਿਲਿਆ ਨਹੀਂ ਜਾਂ ਕੁਝ ਪਰਸਨਲ ਲੈ ਗਿਆ ਪਹਿਲਾਂ ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ ਇਹ ਕਹਿਣ ਵਾਲੇ ਚਲ ਕੁਝ ਨਹੀਂ ਹੁੰਦਾ ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ ਥੋੜਾ ਜਿਹਾ ਕੁਝ ਨਹੀਂ ਹੁੰਦਾ ਮਸਤ ਹੋ ਜਾਏਗਾ ਥੋੜਾ ਜਿਹਾ ਉਹ ਜਿਹੜਾ ਚੀਜ਼ ਐ ਬਹੁਤ ਖਤਰਨਾਕ ਐ ਅਸੀਂ ਉੱਥੋਂ ਵਿਚਾਰਕ ਪਹੁੰਚਾਉਣਾ ਚਾਹੁੰਦੇ ਆ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਆ ਵੀ ਉਹਨਾਂ ਨੂੰ ਕੰਮ ਦੇ ਦਈਏ ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜੇ ਇੰਨੇ ਹਜ਼ਾਰ ਪੁਲਿਸ ਭਰਤੀ ਕਰਨੇ ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ ਨੌਜਵਾਨ ਮੁੰਡੇ ਕਹਿੰਦੇ ਯਾਰ ਥੋੜੇ ਜਰ ਪਹਿਲਾਂ ਦੱਸ ਦਿੰਦੇ ਤਾਂ ਯਾਰ ਥੋੜਾ ਗਰਾਊਂਡ ਚਾਕੇ ਐਕਸਰਸਾਈਜ਼ ਕਰ ਲੈਂਦੇ ਪ੍ਰੈਕਟਿਸ ਕਰ ਲੈਂਦੇ ਤਿਆਰੀ ਕਰ ਲੈਂਦੇ ਅਸੀਂ ਹੁਣ ਕੀ ਹੈ ਸਾਲ ਅਗਲੇ ਤਿੰਨ ਸਾਲ ਦਾ ਬਣਾਤਾ ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ ਮਈ ਜੂਨ ਚ ਪੇਪਰ ਹੋਊਗਾ ਲਿਖਤੀ ਜੁਲਾਈ ਅਗਸਟ ਚ ਰਿਜ਼ਲਟ ਆ ਜਾਊਗਾ ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ ਨਵੰਬਰ ਚ ਰਿਜ਼ਲਟ ਆ ਜਾਊਗਾ ਹਰ ਸਾਲ ਦਸੰਬਰ ਚ 2200 ਤੋਂ 2300 ਹਰ ਬਕਵਾਕ 1600 ਸਿਪਾਈ ਪੈਸਾਬ ਇਨਸਪੈਕਟਰ ਇਨਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ ਜੇ ਇੱਕ अटेम्प्ट ਨਹੀਂ ਆਏ ਅਗਲੀ अटेम्प्ट ਚ ਦੇਖ ਲਿਓ ਤੇ ਗਰਾਊਂਡ ਚ ਜਾਓਗੇ ਸਰੀਰ ਨਾਲ ਪਿਆਰ ਹੋਊਗਾ ਡਰੱਗ ਤੋਂ ਬਚੋਗੇ ਇਧਰ ਉਧਰ ਬੁਰੀ ਸੰਗਤ ਤੋਂ ਬਚੋਗੇ ਸੋ ਮੇਰਾ ਇਹ ਮਕਸਦ ਹੈ ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟਾ ਜਿਹੜੇ ਨੇ ਉਹਨਾਂ ਤੋਂ ਲੁੱਟੀ ਜਾਣ ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ ਆਪਾਂ ਦੇਖਦੇ ਆ ਕੈਨੇਡਾ ਦੀਆਂ ਖ਼ਬਰਾਂ ਪੜ੍ਹ ਲਓ ਬੇਰਜਗਰੀ ਫੈਲ ਗਈ ਉੱਥੇ ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜੋਣਾ ਤੋਂ ਭਰਿਆ ਪਿਆ ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕਿਸੇ ਜੇਲ੍ਹ ਜਾਵੇ ਉਹ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਜਿਹੜਾ ਆਪ ਓਵਰਕਰਾਊਡਡ ਹੋਈਆਂ ਪਈਆਂ ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ ਹੋਮ ਸੈਕਟਰੀ ਸਾਹਿਬ ਬੈਠੇ ਨੇ ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨੀ ਕਦੋਂ ਦੇ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਨੇ ਆ ਚੱਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹਦਾ ਤੁਸੀਂ ਭੋਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜੀੜਾਂ ਦੇ ਵਿੱਚ ਵੀ ਓਵਰਕਰਾਊਡਡ ਹੋਇਆ ਪਿਆ ਕੰਮ 27000 ਦੀ ਕੈਪੈਸਿਟੀ ਹੈ 32 33000 ਹੈ ਜੀ ਇਸ ਵਕਤ ਪੰਜਾਬ ਦੇ ਜੀੜਾ ਮੈਂ ਇੱਕ ਚਾਹਨਾ ਉਹ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਗੈਂਗਸਟਰ ਵਾਂਗਾ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਨਾਨਕ ਸਾਹਿਬ ਨੇ ਕਹਿ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ ਖਾਸ ਤੌਰ ਤੇ ਮਾਵਾ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਏਤੀ ਮਾਰ ਪਈ ਕੋਲ ਲਾਣੇ ਤੱਕ ਹੀ ਦਰਦ ਨਾ ਆਇਆ ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ ਸੋ ਸਾਡੀਆਂ 3 ਭੈਣਾਂ ਤਰੱਕੀ ਕਰ ਰਹੀਆਂ ਬੋਤ ਅਮੇ 518 ਪਰਸੋਂ ਨੌਕਰੀ ਦਿੱਤੀ ਹੈ 292 ਵਿੱਚ ਕੁੜੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਨੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ ਉਹ ਨੌਕਰੀਆਂ ਨੇ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦੇਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਚ ਪਹਿਲਾਂ ਕਲੀਅਰੈਂਸ ਲੈਨੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਐਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇਆ ਹੁਣ ক্রিকেট ਵਿੱਚ ਜਸਿੰਦਰ ਹੈ ਉਹ ਪਲੇ ਆਪਣਾ ਪੰਜਾਬ ਲੋਖੇੜ ਦਾ ਜਸਿੰਦਰ ਉਹਨੂੰ ਵਾਦਾ ਕੀਤਾ ਹੋਇਆ ਸੀ ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ਕ੍ਰਿਕਟ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਪਸਾਨਾ ਸੀ ਉਹਨਾਂ ਨੂੰ ਕਿਉਂ ਕਿ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ ਨਹੀਂ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟਨਰ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਾ ਹੈ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਾਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਕਿ ਸਾਰੀ ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸਸੀ ਦੇਣਾ ਯੂਪੀਐਸ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਿਹਾ ਮੈਂ ਤਾਂ ਜਿੱਥੇ ਕੰਮ ਕਰਕੇ ਰਾਜੀ ਹਾਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇਵਾਂਗੇ ਬਾਕੀ ਖੇਡ ਮੰਤਰੀ ਆਪ ਖੁਦ ਜਿਹੜੇ ਨੇ ਸਪੋਰਟਸ ਪਰ ਸਨ ਨੇ ਆਪ ਖੇੜ ਦੇ ਨੇ ਪਹਿਲਾਂ ਕਦੋਂ ਹੁੰਦਾ ਸੀ ਤਾਂ ਪਹਿਲਾਂ ਉਹ ਹੁੰਦੇ ਸੀ ਜਿਨ੍ਹਾਂ ਨੂੰ ਮਤਲਬ ਸਾਈਕਲਿੰਗ ਦਾ ਪ੍ਰਧਾਨ ਉਹ ਹੈ ਜਿਹਨੇ ਕਦੇ ਜ਼ਿੰਦਗੀ ਚ ਚੈਨ ਨਹੀਂ ਚੜਾਉਣੀ ਹੁੰਦੀ ਸਾਈਕਲ ਦੀ ਸਾਈਕਲ ਚਲਾਉਣਾ ਜਾਂ ਸਾਈਕਲ ਤੇ ਚੜਨਾ ਤਾਂ ਬਾਅਦ ਦੀ ਗੱਲ ਹੈ ਕੈਂਚੀ ਅੱਧੀ ਕੈਂਚੀ ਜਾਂ ਕਾਠੀ ਤਾਂ ਬਾਅਦ ਦੀਆਂ ਗੱਲਾਂ ਨੇ ਮਤਲਬ ਉਹ ਬੰਦੇ ਲਾਇਆ ਹੋਇਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਤੁਸੀਂ ਵੀ ਬਹੁਤ ਸਾਰਾ ਮੈਂਟਲੀ ਟੌਰਚਰ ਹੁੰਦੇ ਹੋ ਯਾਰ ਆਹ ਬੰਦੇ ਹਨ ਕਿਵੇਂ ਸਮਝਾਈਏ ਹਾਕੀ ਕੀ ਹੁੰਦੀ ਹੈ ਗੋਲ ਕੀ ਹੁੰਦਾ ਹੈ ਪੈਨਲਟੀ ਕਾਰਨਰ ਕੀ ਹੁੰਦਾ ਹੈ ਸ਼ਾਰਟ ਕਾਰਨਰ ਕੀ ਨਾ ਸਵਸੀ ਇਹ ਚਾਹੁੰਦੇ ਆ ਕਿ ਉਹੀ ਬੰਦੇ ਕੰਮ ਕਰਨ ਜਿਹੜੇ ਬੰਦੇ ਉਸ ਫੀਲਡ ਨੂੰ ਜਾਣਦੇ ਹੋ ਸੋ ਉਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਮੈਂ ਮੈਨੂੰ ਇਹ ਚਿੰਨ੍ਹ ਮੇਰੇ ਪਿਤਾ ਜੀ ਤੋਂ ਸਲਾਮਨ ਸਿੰਘ ਜੀਹੋਂ ਤੋਂ ਲੱਗੀ ਸੀ ਰੇਡੀਓ ਤੇ ਕਮੈਂਟਰੀ ਸੁਣਨ ਤੋਂ ਬਾਅਦ ਫਿਰ ਟੀਵੀ ਤੇ ਆਉਣ ਲੱਗ ਗਿਆ ਪਹਿਲਾਂ ਤਾਂ ਆਉਂਦੇ ਹੀ ਨਹੀਂ ਸੀਗਾ ਸੋ ਅੱਜ ਪਲੇਇੰਗ 11 ਇੱਥੇ ਤੇ ਮੇਰੇ ਪਤਾ ਜੀ ਨਹੀਂ ਰਹੇ ਦੁਨੀਆ ਚ ਉਹ 2011 ਚ ਉਹਨਾਂ ਦੀ ਮੌਤ ਹੋ ਗਈ ਸੀ ਚਲੋ ਜਿੱਥੇ ਵੀ ਉਹਨਾਂ ਦੀ ਆਤਮਾ ਥੋੜਾ ਖੁਸ਼ ਹੋਂਦੀ ਹੋ ਹਾਕੀਦੂਤਾ ਜਾਣ ਦਿੰਦੇ ਸੀ ਬਸ ਉਹ ਬਹੁਤ ਪੁਰਾਣੇ ਪੁਰਾਣੇ ਪਲੇਅਰਾਂ ਬਾਰੇ ਮੈਨੂੰ ਦੱਸਦੇ ਰਹਿੰਦੇ ਸੀ ਤਾਂ ਕਰਕੇ ਮੈਨੂੰ ਵੀ ਚਿੰਗ ਲੱਗੀ ਫਿਰ ਅੱਗੇ ਚਲੋ ਅੱਜ ਪ੍ਰਮਾਤਮਾ ਨੇ ਜਿਸ ਅਹੁਦੇ ਤੇ ਬਿਠਾਏ ਹੋਏ ਆ ਤਾਂ ਕੋਸ਼ਿਸ਼ ਮੈਂ ਇਹੀ ਕਰੂੰਗਾ ਕਿ ਜਿਹੜਾ ਜੇ ਮੈਂ ਪਹਿਲਾਂ ਕੈਸਟਾਸੀਡੀਆ ਚ ਕਹਿੰਦਾ ਰਿਹਾ ਕਿ ਸਾਡੇ ਪਲੇਅਰ ਰੁੜਦੇ ਰਹੇ ਨੇ ਸਾਡੇ ਪਲੇਅਰ ਰੁੜੀ ਜਾਂਦੇ ਨੇ ਇਹਨੂੰ ਕੋਈ ਪੁੱਛਦਾ ਨਹੀਂ ਤੇ ਤਾਂ ਫਿਰ ਜੇ ਮੇਰੇ ਕੋਲ ਅੱਜ ਆਪ ਖੁਦ ਫੈਸਲਾ ਲੈਣ ਦਾ ਜਿਹੜਾ ਅਹੁਦਾ ਜਾਂ ਪੈਨ ਆਇਆ ਤਾਂ ਫਿਰ ਮੈਂ ਫੈਸਲੇ ਜ਼ਰੂਰ ਤੁਹਾਡੇ ਹੱਕ ਚ ਲਊਂਗਾ ਇਹ ਇਹ ਪਿਆ ਫੰਕਸ਼ਨ ਵੀ ਥੋੜਾ ਜਿਹਾ ਲੇਟ ਹੋ ਗਿਆ ਕੈਂਪ ਚ ਗਏ ਹੋਏ ਸੀ ਪਹਿਲਾਂ ਤੁਸੀਂ ਨਾ ਇੱਕ ਵਾਰੀ ਪਹਿਲਾਂ ਕਰ ਲਿਆ ਉਹ ਪੂਰੇ ਨਹੀਂ ਸੀ ਜਿਵੇਂ ਤੁਹਾਡੇ ਪਿੱਛੇ ਆਏ ਉਸ ਸਾਰੇ ਉੱਦੇ ਵੀ ਕਾਫੀ ਕੈਂਪ ਦੇ ਵਿੱਚ ਗਏ ਹੋਏ ਸੀ ਹੈਨਾ ਸੋ ਅੱਜ ਫਿਰ ਸਪੈਸ਼ਲੀ ਮੈਂ ਕਹਿਆ ਵੀ ਉਹਨਾਂ ਨੂੰ ਹੁਣ ਹੌਸਲਾ ਦੇਈਏ ਕਿ ਘਰੇ ਨਾ ਸੋਚੇ ਹੁਣ ਕੋਈ ਘਰ ਤੁਹਾਡਾ ਬਿਲਕੁਲ ਅਸੀਂ ਸੰਭਾਲਣਾ ਸਾਡਾ ਕੰਮ ਹੈ ਤੁਸੀਂ ਬਸ ਟਾਰਗੇਟ ਗੋਲ ਰੱਖੋ ਟੀਚੇ ਪਹੁੰਚ ਕੇ ਕਿਹਦੇ ਪੈਰ ਤੇ ਮਾਰਨੀ ਹੈ ਤੇ ਫਿਰ ਪੈਂਟਿਕਨ ਲੈ ਕੇ ਹਰਮਨ ਵੀ ਤੈਨੂੰ ਕਹਿਣਾ ਕਿ ਗੋਲੀ ਮਾਰ ਹੁਣ ਸਿੱਧੀ ਗੋਲੀ ਵਾਂਗੂ ਜਾਂਦੀ ਹੈ ਮੈਂ ਕਹਿੰਦਾ ਜੇ ਜਦੋਂ ਉਹਨੂੰ ਰੀਪਲੇ ਦਿਖਾਉਂਦੇ ਨੇ ਸਲੋ ਮੋਸ਼ਨ ਉਦੋਂ ਵੀ ਨਹੀਂ ਪਤਾ ਲੱਗਦਾ ਬਾਲ ਕਿੰਨੀ ਤੇਜ਼ ਦੀ ਹੈ ਸੋ ਇਹ ਪ੍ਰਮਾਤਮਾ ਦੀ ਕੋਈ ਨਾ ਕੋਈ ਕਲਾ ਹਰੇਕ ਨੂੰ ਦਿੱਤੀ ਹੋਈ ਹੈ ਜਗਰਾਜ ਕੋਲੇ ਕਲਾ ਜਗਰਾਜ ਬਹੁਤ ਵਧੀਆ ਕੰਮ ਕਰ ਰਿਹਾ ਪੁਲਿਸ ਦੇ ਵਿੱਚ ਰਾਜਪਾਲ ਪੁਲਿਸ ਦੇ ਵਿੱਚ ਕੰਮ ਕਰ ਰਿਹਾ ਅਵਨੀਤ ਐ ਐਸਐਸਪੀ ਵੀ ਰਹੀ ਫਾਜਲਕਾਦੀ ਸੋ ਜਿੰਨੇ ਵੀ ਸਪੋਰਟਸ ਵਾਲੇ ਜਿਨੇ ਹੈਗੇ ਨੇ ਸਾਡੇ ਕੋਲੇ ਅਫਸਰ ਬਣ ਗਏ ਹੁਣ ਅਸੀਂ ਉਹਨਾਂ ਨੂੰ ਬਾਕਾਇਦਾ ਇੱਕ ਹੋਰ ਨਵੇਂ ਸਰਮਾਨ ਨਰ ਦੇਖਦੇ ਆ ਕਿਉਂਕਿ ਉਹਨਾਂ ਨੇ ਬਹੁਤ ਵਾਰੀ ਦੇਸ਼ ਦਾ ਝੰਡਾ ਆਪ ਖੁਦ ਉੱਪਰ ਜਾਂਦੇ ਦੇਖਿਆ ਤੇ ਆਪ ਉੱਪਰ ਲੈ ਜਾਂਦੇ ਹੋਏ ਦੇਖਿਆ ਸੋ ਮੈਡਲ ਲੈਣਾ ਨਾ ਲੈਣਾ ਹਾਰ ਜਿੱਤ ਚੱਲਦੀ ਰਹਿੰਦੀ ਹੈ ਪਰ ਖੇਡਾਂ ਦੀ ਇੱਕ ਬਹੁਤ ਇੱਕ ਯੋਗਦਾਨ ਜੇ ਲੈ ਲਓ ਖੇਡਾਂ ਇੱਕ ਇੱਕ ਚੀਜ਼ ਸਿਖਾ ਦਿੰਦੀਆਂ ਨੇ ਕਿ ਕੱਲੀਆਂ ਸਪੋਰਟਸ ਕੱਲੀ ਸਪੋਰਟਸ ਹੀ ਇੱਕ ਹੈ ਜੀ ਇਹ ਜਾ ਵਰਗ ਹੈ ਜਾਂ ਕੈਟਾਗਰੀ ਹੈ ਜਿਹਦੇ ਚ ਹਾਰਨ ਤੇ ਜਿੱਤਣ ਵਾਲੇ ਹੱਥ ਬਣਾਉਂਦੇ ਹਨ ਹਾਰ ਜਿੱਤ ਦਾ ਫੈਸਲਾ ਹੋਣ ਤੋਂ ਬਾਅਦ ਕਿ ਕੰਗ੍ਰੈਚੁਲੇਸ਼ਨ ਹਾਰਨ ਵਾਲਾ ਕਹਿੰਦਾ ਹਾਰਡ ਲੱਕ ਕਹਿ ਦਿੰਨੇ ਆਪਾਂ ਦੂਜਿਆਂ ਨੂੰ ਕਿ ਤੁਸੀਂ ਬਹੁਤ ਵਧੀਆ ਖੇਡੇ ਅਦਰਵਾਈਜ਼ ਕਿਤੇ ਹੋਰ ਹਾਰ ਜਿੱਤ ਤੋਂ ਬਾਅਦ ਹੱਥ ਮਿਲਾਇਆ ਜਾਂਦਾ ਯੂਕਰੇਨ ਤੇ ਰਸ਼ੀਆ ਦੀ ਜੰਗ ਚੱਲ ਰਹੀ ਹੈ ਜੇ ਕੋਈ ਜਿੱਤ ਗਿਆ ਹੱਥ ਮਿਲਾਉਣਗੇ ਨਾ ਕਹਿੰਦੇ ਬਦਲਾ ਲਵਾਂਗੇ ਕੋਈ ਨਹੀਂ ਐਦ ਕੀ ਤਾਂ ਹਾਰ ਕੇ ਬਦਲਾ ਲਵਾਂਗੇ ਸੋ ਇਹ ਖੇਡਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਮਿਲਵਰਤਨ ਸਪੋਰਟਸਮੈਨਸ਼ਿਪ ਸਪਿਰਟ ਹਾਰਨਾ ਵੀ ਸਿਖਾ ਦਿੰਦੀਆਂ ਨੇ ਕਿ ਕੋਈ ਗੱਲ ਨਹੀਂ ਹਾਰ ਕੇ ਨੈਕਸਟ ਸਟੈਪ ਸਹੀ ਦੋ ਤਰ੍ਹਾਂ ਦੇ ਕੈਪਟਨ ਹੁੰਦੇ ਆ ਕਿਸੇ ਵੀ ਗੇਮ ਦੇ ਸਾਡੇ ਕੋਲੇ ਜਿਹੜੇ ਦੋ ਕੈਪਟਨ ਬੈਠੇ ਨੇ ਇਹ ਦੋ ਜੀ ਕਿਸਮ ਦੇ ਨੇ ਪਹਿਲੀ ਕਿਸਮ ਦਾ ਕੈਪਟਨ ਹੁੰਦਾ ਆ ਆਪਣੀ ਟੀਮ ਨੂੰ ਮੈਚ ਤੋਂ ਪਹਿਲਾਂ ਇਹ ਕਹਿ ਕੇ ਲੈ ਕੇ ਜਾਂਦਾ ਚਲੋ ਵੀ ਅੱਜ ਹਾਰਨਾ ਨਹੀਂ ਤੇ ਜਿਹੜਾ ਦੂਜਾ ਕੈਪਟਨ ਹੁੰਦਾ ਜੇਕ ਸਾਡੇ ਕੋਲ ਬੈਠੀ ਹੈ ਵੈਰਾਈਟੀ ਦੂਜੇ ਕੈਪਟਨ ਕਹਿੰਦਾ ਚਲੋ ਵੀ ਅੱਜ ਜਿੱਤਣਾ ਹੈ ਪਹਿਲੇ ਕੈਪਟਨ ਦੇ ਦਿਲ ਚ ਹਾਰ ਹੈਗੀ ਹੈ ਉਹ ਹਾਰ ਬਚਾਉਣ ਵਾਸਤੇ ਜਾ ਰਿਹਾ ਹੈ ਹਾਰੂਗਾ ਪੱਕਾ ਫਿਰ ਦੂਜਾ ਕਹਿੰਦਾ ਹਾਰ ਕੀ ਹੁੰਦੀ ਹੈ ਪਤਾ ਹੀ ਨਹੀਂ ਚਲੋ ਜਿੱਤਣਾ ਹੈ ਸੋ ਵਿਕਟਰੀ ਨੂੰ ਲੈ ਕੇ ਜਦੋਂ ਅਸੀਂ ਅੰਦਰ ਵੜਦੇ ਹਾਂ ਤਾਂ ਹੋ ਜਾਂਦੀ ਹੈ ਬਹੁਤ ਫਰਕ ਪੈ ਜਾਂਦਾ ਹੈ ਮੋਟੀਵੇਸ਼ਨ ਜੇ ਉਹ ਹੁੰਦੀ ਹੈ ਕੈਪਟਨ ਖੁਦ ਕਵੇ ਚਲੋ ਚਲੋ ਇੱਕ ਵਾਰੀ ਤਾਂ ਜਾਪਾਨ ਵਾਲਿਆਂ ਨਾਲ ਤਾਂ 3-0 ਤੋਂ ਵਾਪਸ ਆਏ ਆ ਮੈਂ ਦੇਖੀ ਤਾਂ ਜਾਂਦਾ ਸੀ ਪਰ ਮੈਂ ਵੀ ਥੋੜਾ ਜਿਆਦਾ ਰਿਮੋਟ ਜਾਂ ਨੇੜੇ ਕਰ ਲਿਆ ਸੀ ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੈ ਜਦੋਂ ਹਰਦਿਕ ਨੇ ਸ਼ਮਸ਼ੇਰ ਹੋਰਾਂ ਨੇ ਗੁਰਜੰਟੌਰ ਜਦੋਂ ਤਿੰਨ-ਤਿੰਨ ਕਰ ਤਿੰਨ-ਤਿੰਨ ਕਰਕੇ ਉਹਦੇ ਬਾਅਦ ਚੌਥਾ ਵੀ ਕਰ ਲਿਆ ਫਿਰ ਇਸ ਤੋਂ ਬਹੁਤ ਜ਼ਿਆਦਾ ਵਧੀਆ ਸਿੱਖਿਆ ਮਿਲਦੀ ਹੈ ਕਿ ਮੰਜ਼ਿਲ ਤੋਂ ਪਹਿਲਾਂ ਕੋਈ ਫੈਸਲਾ ਨਾ ਲਵੋ ਜਿੰਨੇ ਚਿਰ ਰੀਵੈਂਜ ਨਹੀਂ ਵੱਜਦੇ ਉਹਨਾਂ ਚਿਰ ਕੋਈ ਵੀ ਨਹੀਂ ਜਿੱਤਦਾ ਉਹਨਾਂ ਦੇ ਸਾਰੇ ਬਰਾਬਰ ਨੇ ਰੀਵੈਂਜ ਵੱਜਣ ਵੇਲੇ ਪਤਾ ਲੱਗਦਾ ਕੌਣ ਪਹਿਲੇ ਦੂਜੀ ਦੀ ਚੋਥੀ ਚੋਥੰਦੇ ਸੋ ਮੈਨੂੰ ਉਮੀਦ ਹੈ ਕਿ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦਾ ਖਜ਼ਾਨਾ ਜਿਹੜਾ ਹੀਰੇ ਜਿਹੜੇ ਨੇ ਉਹ ਤੁਸੀਂ ਵੀ ਉਦੋਂ ਹੀ ਹਾਕੀ ਟੀਮ ਚੋਂ ਜਦੋਂ ਮੈਂ ਪੰਜਾਬ ਸਰਕਾਰ ਦੀ ਟੀਮ ਚੋਂ ਤੇ ਤੁਸੀਂ ਵੀ ਕਪਤਾਨ ਨੂੰ ਮੈਂ ਵੀ ਪੰਜਾਬ ਸਰਕਾਰ ਦੀ ਟੀਮ ਦਾ ਕਪਤਾਨ ਹਾਂ ਸੋ ਜਦੋਂ ਆਪਾਂ ਸਾਰੇ ਕਪਤਾਨ ਇਕੱਠੇ ਹੋ ਜਾਾਂਗੇ ਕੋਈ ਦੁਨੀਆ 'ਚ ਮਾਈ ਦਾ ਲਾਲ ਐਸਾ ਬੰਦਾ ਨਹੀਂ ਜਿਹੜਾ ਪੰਜਾਬ ਨੂੰ ਰੋਕ ਸਕੇ ਨੰਬਰ 1 ਸਟੇਟ ਬਣਨ ਤੋਂ ਸਪੋਰਟ ਕੋ ਖੇਡਾਂ 'ਚ ਵੀ ਔਰ ਨੌਕਰੀਆਂ 'ਚ ਵੀ ਇਨਫਰਾਸਟ੍ਰਕਚਰ 'ਚ ਵੀ ਪੜ੍ਹਾਈ 'ਚ ਵੀ ਮੈਡੀਕਲ 'ਚ ਵੀ ਔਰ ਸਾਰੇ ਪਾਸੇ ਜਿਸ ਕਿਸਮ ਦੀ ਮਤਲਬ ਕੋਈ ਕੈਟਾਗਰੀ ਹੈ ਉਹਦੇ ਨੰਬਰ ਬਹੁਤ ਸਾਰੀਆਂ ਚੀਜ਼ਾਂ ਦੇ ਨੰਬਰ 1 ਬਣ ਚੁੱਕੇ ਆ ਪਾ ਆਲਰੇਡੀ ਆ ਬਜਟ ਚ ਵੀ ਸੱਚੀ ਤੁਹਾਨੂੰ ਦੱਸਾਂਗੇ ਸੋ ਇਸ ਕਰਕੇ ਹਾਂ ਉਹ ਲੱਗ ਗੱਲ ਹੈ ਕਿ ਥੋੜਾ ਟਾਈਮ ਲੱਗੂਗਾ ਕਿਉਂਕਿ ਜੇ ਆਪਾਂ ਆਪਣੇ ਸ਼ੂ ਦਾ ਫੀਤਾ ਦੋ ਦਿਨਾਂ ਖੋਲੀਏ ਗੰਡੋ ਦੀ ਤੀਜੇ ਦਿਨ ਉਹ ਚ ਸੂਆ ਪਾ ਕੇ ਜਾਂ ਚਾਕੂ ਦੀ ਨੋਕ ਜੀ ਨਾਲ ਖੋਲਣਾ ਪੈਂਦਾ ਉਹ ਜੰਮ ਜਾਂਦੀ ਹੈ ਗੰਡ ਤੇ ਦੋ ਦਿਨ ਪਹਿਲਾਂ ਵਾਲੀ ਗੰਡ ਦੇਖ ਲੋ ਐਨੀ ਔਖੀ ਹੋ ਜਾਂਦੀ ਹੈ ਤੇ ਜਿਹੜਾ ਸੂਭਾ ਮੈਨੂੰ ਮਿਲਿਆ ਉਹ ਤਾਂ 75 ਸਾਲ ਪੁਰਾਣੀਆਂ ਗੰਡਾਂ ਨੇ ਬਹੁਤ ਔਖਾ ਖੁੱਲਣ ਗਿਆ ਹਾਂ ਖੁੱਲੀਆਂ ਨਾ ਮੈਂ ਸਿਰੇ ਲੱਭੀ ਜਾਂਦਾ ਕੋਈ ਨਾ ਕੋਈ ਸਿਰਾ ਰੋਜ ਲੱਭ ਜਾਂਦਾ ਪਰ ਮੈਂ ਇਕੱਲਾ ਨਹੀਂ ਕਰ ਸਕਦਾ ਮੈਨੂੰ ਸਾਥ ਚਾਹੀਦਾ ਤੁਹਾਡਾ ਸਾਰਿਆਂ ਦਾ ਸਾਰਿਆਂ ਦਾ ਹਰ ਪੱਖ ਦਾ ਸਾਥ ਚਾਹੀਦਾ ਨਹੀਂ ਮੇਰਾ ਕੋਈ ਪਰਿਵਾਰ ਨਾਲ ਕੋਈ ਐ ਵੀ ਮੈਂ ਪਰਿਵਾਰ ਬਾਤ ਕਰਨਾ ਜਾਂ ਮੈਂ ਕੋਈ ਪੈਸੇ ਕਮਾਉਣੇ ਜਾਂ ਕੋਈ ਮੈਂ ਮੈਂ ਮੇਰਾ ਹਿੱਸਾ ਪਾਉਣਾ ਕਦੇ ਨਾ ਸੋ ਸੱਚੇ ਦਿਲੋਂ ਅੱਜ ਵੀ ਤੁਸੀਂ ਇਹ ਦਿਲ ਖੋਲ ਕੇ ਦੇਖ ਲਓ ਤਾਂ ਪੰਜਾਬ ਟੜਕਦਾ ਕੋਕੇ ਸ਼ਹੀਦਾਂ ਦੀ ਆਤਮਾ ਜਿਹੜੀ ਹੈ ਉਹ ਥੋੜਾ ਜਿਹਾ ਸਕੂਨ ਤਾਂ ਮਹਿਸੂਸ ਕਰੂਗੀ ਨਾ ਜਦੋਂ ਪਤਾ ਲੱਗੇ ਯਾਰ ਆ ਗਏ ਯਾਰ ਥੋੜੇ ਜਿਹੜੇ ਸਾਡੇ ਮੱਥਾ ਟੇਕਣ ਲੱਗੇ ਨਹੀਂ ਤਾਂ 23 ਮਾਰਚ ਨੂੰ 28 ਸਤੰਬਰ ਨੂੰ ਭਗਤ ਸਿੰਘ ਨੂੰ ਯਾਦ ਕਰਿਆ ਜਾਂਦਾ ਬਸ ਗੁਰਦਾਸ ਮਾਨ ਜੀ ਨੇ ਗਾਣਾ ਗਾਇਆ ਸੀ ਉੱਚ ਸੀਗਾ ਆਜ਼ਾਦੀ ਦੇ ਝੂਠੇ ਲੀਡਰ ਕੁਰਸੀਆਂ ਉੱਤੇ ਬਹਿ ਗਏ ਰਾਜਗੁਰੂ ਸਗਦੇ ਭਗਤ ਸਿੰਘ ਫੁੱਲਾਂ ਜੋਗੀ ਰਹਿ ਗਏ ਮਤਲਬ ਉਹਨਾਂ ਦਾ ਇਕੱਲੇ ਫੁੱਲਾਂ ਦੇ ਯਾਰ ਭਾਰ ਕਹਿੰਦੇ ਧੰਨਵਾਦ ਸੋ ਅਸੀਂ ਉਹਨਾਂ ਨੂੰ ਆਪਣੇ ਹੀਰੋ ਬਣਾਉਣਾ ਹੈ ਅਸੀਂ ਪਹਿਲੀ ਵਾਰ ਹੋਇਆ ਜਦੋਂ ਗਵਰਨਮੈਂਟ ਬਣੀ ਆਮ ਤੌਰ ਤੇ ਰਾਜਪਾਬੰਚ ਕਾ ਫਿਰ ਸਟੇਡੀਅਮ ਚ ਰੱਖ ਲੈਂਦੇ ਆ ਸੌਂ ਚ ਕੁਸ ਬਗ ਅਸੀਂ ਪਿੰਡ ਰੱਖਿਆ ਅਟਕੜਕਲਾ ਪਾਕਿਸਤਾਨ ਦੇ ਪਿੰਡ ਜਾ ਕੇ ਰੱਖਿਆ ਇੱਥੇ ਜਾਵਾਂਗੇ ਜ਼ਿੰਮੇਵਾਰੀ ਵਧੂਗੀ ਆਪਣੀ ਆਪਾਂ ਨੂੰ ਵੀ ਥੋੜਾ ਜਿਹਾ ਇਹ ਲੱਗੂਗਾ ਕਿ ਭਾਈ ਉੱਥੇ ਜਾ ਕੇ ਸੌਂ ਖਾ ਕੇ ਆਏ ਆ ਪੰਜਾਬ ਨਾਲ ਧੋਖਾ ਨਹੀਂ ਕਰਨਾ ਉਹਨਾਂ ਤੋਂ ਵੱਡੇ ਤਾਂ ਕਦੇ ਹੋਈ ਨਹੀਂ ਸਕਦੇ ਉਹਨਾਂ ਦਾ ਪੈਰ ਦਾ ਤਿੰਕਾ ਵੀ ਨਹੀਂ ਹੈਗੇ ਆਪਾਂ ਫਿਰ ਸਪੋਰਟਸ ਨਾਲ ਰਿਲੇਟਡ ਇੱਕ ਹੋਰ ਬੜੀ ਵਧੀਆ ਤੁਹਾਨੂੰ ਵੀ ਚੰਗੀ ਲੱਗੀ ਹੋ 26 ਜਨਵਰੀ ਦੀ ਪਰੇਡਾ ਰੱਖੀਆ ਸਾਰੇ ਜਿਲ੍ਹੇਆਂ लुधियाणे परेड रख ली स्टेडियम ਚ ਉਥੇ ਤਾਂ ਅਸੀਂ ਆਪ ਹੀ 8.5 ਕਰੋੜ ਦਾ ਉਥੇ ਸਿੰਥੈਟਿਕ ਟਰੈਕ ਲਵਾਇਆ ਉਹਦੇ ਚ ਹਜੇ ਲਾਈਨਿੰਗ ਵੀ ਨਹੀਂ ਹੋਈ ਉਹਦੇ ਚ ਰੱਖ ਲਿਆ ਪ੍ਰੋਗਰਾਮ ਮੈਂ ਕਿਹਾ ਯਾਰ 26 ਜਨਮ ਦਾ ਘਾਂਟੇ ਦਾ ਪ੍ਰੋਗਰਾਮ ਹੈ ਉਹਦੇ ਚ ਜਦੋਂ ਪਰੇਡ ਕਰਦੇ ਨੇ ਅੱਡੀਆਂ ਮਾਰਦੇ ਨੇ ਉਹ ਅੱਡੀਆਂ ਤੇ ਤੁਰਦੇ ਨੇ ਫਿਰ ਘੋੜੇ ਹੁੰਦੇ ਆ ਉਹਨਾਂ ਕੋਲੇ ਫਿਰ ਟਰੈਕਟਰ ਚੱਲਣਗੇ ਚੱਕਿਆਂ ਨਾਲ ਮੈਂ ਕਿਹਾ ਵੀ ਨਹੀਂ ਆਪਾਂ ਟਰੈਕ ਨੂੰ ਖਰਾਬ ਕਰੀਏ ਹਰੇਕ ਸਾਰੇ ਪੰਜਾਬ ਚ ਆਰਡਰ ਕੀਤਾ ਉਹਦੀ ਵੀ ਇਹ ਲਈ ਕਿ ਕਿਸੇ ਵੀ ਸਿੰਥੈਟਿਕ ਟਰੈਕ ਵਾਲੇ ਜਾਂ ਬਹੁਤ ਵਧੀਆ ਗਰਾਊਂਡ ਜਿੱਥੇ ਚੱਡੇ ਚੱਲ ਰਿਹਾ ਉੱਥੇ ਨਹੀਂ ਖੰਚਰ ਕਰਨ ਕੋਈ ਹੋਰ ਜਗ੍ਹਾ ਲੱਭੋ ਉੱਥੇ ਕਰਾਂਗੇ ਤੇ ਨਾਲੇ ਸ਼ਾਮ ਤੱਕ ਉਹ ਜਗ੍ਹਾ ਵੀ ਸ਼ਾਮ ਤੱਕ ਸਾਫ਼ ਹੋਣੀ ਚਾਹੀਦੀ ਹੈ ਕੋਈ ਟੋਆ ਕੋਈ ਉੱਚੀ ਨੀਚ ਗਰਾਊਂਡ ਵਿੱਚ ਇੱਕ ਛੋਟਾ ਜਿਹਾ ਟੋਆ ਪੈ ਗਿਆ ਅਗਲੇ ਦਿਨ ਪਲੇਅਰ ਉਹ ਉਸੇ ਰੁਟੀਨ ਨਾਲ ਉੱਥੇ ਭੱਜਣਾ ਗਿਆ ਤੇ ਉਹਦਾ ਪੈਰ ਟੋਏ ਚ ਪੈ ਗਿਆ ਕੈਰੀਅਰ ਖਤਮ ਹੋ ਜਾਂਦਾ ਜੀ ਜੇ ਗਿੱਟਾ ਗਿਆ ਕੈਰੀਅਰ ਖਤਮ ਹੋ ਜਾਂਦਾ ਇੱਕ ਛੋਟੀ ਜਿਹੀ ਗੱਲ ਕਰਨਾ ਸੋ ਅਸੀਂ ਸਪੋਰਟਸ ਕਲਚਰ ਜਿਹੜਾ ਪੰਜਾਬ ਚ ਵੱਡੇ ਪੱਧਰ ਤੇ ਲੈ ਕੇ ਆਉਣਾ ਹੈ ਰਿਵਰਸ ਮਾਈਗ੍ਰੇਸ਼ਨ ਵਾਲੀ ਜਿੰਮੇ ਗੱਲ ਕਹੀ ਹੈ ਜਿਹੜੇ ਪਹਿਲਾਂ ਦੂਜੇ ਸੂਬਿਆਂ ਚ ਜਾ ਕੇ ਦੌਮਿਸਾਲ ਲੈ ਲੈਂਦੇ ਸੀ ਇੱਥੇ ਇੱਥੇ ਵਧੀਆ ਯਾਰ ਉਹ ਹੁਣ ਬੰਦ ਹੁਣ ਇੱਧਰ ਨੂੰ ਆਉਣ ਤਾਂ ਕੋਈ ਗੱਲ ਨਹੀਂ ਜੇ ਤੁਹਾਡੇ ਸਾਥੀ ਕਹਿੰਦੇ ਨੇ ਨਾ ਸ਼੍ਰੀਸ਼ੇਸ਼ ਵਰਗੇ ਕਹੇ ਜੋ ਅੱਜ ਪੰਜਾਬ ਚ ਆਜੋ ਇੱਥੇ ਲੈ ਤੇ ਪੁੱਛੋ ਮੰਡੀ ਦਾ ਦੁਵਾਨਿਆਂ ਨੂੰ ਕਾਹਦਾ ਆਰ ਕਾਰਡ ਸੋ ਜਿੰਨੇ ਵੀ ਤੁਸੀਂ ਖੇਡ ਰਹੇ ਹੋ ਔਰ ਖੇਡਣ ਤੋਂ ਬਾਅਦ ਵੀ ਤੁਹਾਡੀ ਜ਼ਿੰਮੇਵਾਰੀ ਕੋਈ ਕਮੈਂਟਰੀ ਚ ਜਾਊਗਾ ਕੋਈ ਕੋਚਿੰਗ ਚ ਜਾਊਗਾ ਇਹ ਬਹੁਤ ਵੱਡੀ ਗੱਲ ਹੈ ਜੀ ਬਹੁਤ ਵੱਡੀ ਗੱਲ ਹੈ ਦੇਸ਼ ਵਾਸਤੇ ਖੇਡਣਾ 140 ਕਰੋੜ ਚੋਂ 11 ਚ ਆਉਣਾ ਬਹੁਤ ਵੱਡੀ ਗੱਲ ਹੈ ਸੋ ਤੁਹਾਨੂੰ ਸਰਨ ਬਾਬਾ ਮੁबारकਾਂ ਤੇ ਜਿਹੜੇ ਵੀ ਅਹੁਦੇ ਸੰਭਾਲੋਗੇ ਤਾਂ ਦੇਹੀ ਨਾਲ ਇਮਾਨਦਾਰੀ ਨਾਲ ਨਿਭਾਓ ਲੋਕ ਤੁਹਾਨੂੰ ਯਾਦ ਕਰਿਆ ਕਰਨਗੇ ਇਤਿਹਾਸ 'ਚ ਨਾਮ ਲਿਖਿਆ ਜਾਊ ਕਿਆ ਬੰਦੇ ਸੀ ਉਹਦੋਂ ਜਦੋਂ ਪੰਜਾਬ ਪਟੜੀ ਤੇ ਚੜ ਰਿਹਾ ਸੀ ਰੰਗਲਾ ਪੰਜਾਬ ਬਣ ਰਿਹਾ ਸੀ ਤਾਂ ਇੱਕ ਰੰਗ ਜਿਹੜਾ ਉਹ ਪਲੇਰਾਂ ਨੇ ਵੀ ਭਰਿਆ ਸੀ ਆਪਣਾ ਤੁਹਾਡੇ ਹੱਥ 'ਚ ਵੀ ਰੰਗਲੇ ਬੁਰਸ਼ ਜਿਹੜੇ ਨੇ ਉਹ ਮੈਨਰੇ ਚਾਨਾ ਤਰਕੀ ਵਾਲੇ ਇਮਾਨਦਾਰੀ ਵਾਲੇ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ